ਪਹੁੰਚੇ ਹੋ, ਲਗਾਤਾਰ ਗੁਰਜੀਤ ਸਿੰਘ ਹੋਰੀ ਟਾਵਰ ਤੇ ਚੜੇ ਹੋਏ ਨੇ ਤੇ ਮੰਗ ਕਰ ਰਹੇ ਨੇ ਕਾਨੂੰਨ ਦੀ, ਪਰ ਸਿਲੈਕਟ ਕਮੇਟੀ ਬਣਾ ਦਿੱਤੀ ਗਈ ਹੈ ਤੇ ਉਹ ਉਸ ਤੋਂ ਬਾਅਦ ਕੋਈ ਅਪਡੇਟ ਸਾਹਮਣੇ ਨਹੀਂ ਆਈ। ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਇੱਕ ਸਾਲ ਤੋਂ ਟਾਵਰ ਮੋਰਚੇ ਤੇ ਬੈਠੇ ਨੇ ਵੀ ਗੁਰੂ ਸਾਹਿਬ ਦੀਆਂ ਹੋਈਆਂ ਬੇਅਦਬੀਆਂ, ਉਹਨਾਂ ਦੇ ਦਿਲ ਵਿੱਚ ਗੁਰੂ ਸਾਹਿਬ ਬਾਰੇ ਬਹੁਤ ਬੜਾ ਦਰਦ ਆ ਵੀ ਹਰ ਰੋਜ਼ ਗੁਰੂ ਸਾਹਿਬ ਦੀ ਕਿਤੇ ਨਾ ਕਿਤੇ ਬੇਅਦਬੀ ਹੁੰਦੀ ਆ, ਵੀ ਉਸ ਨੂੰ ਠੱਲ ਪਾਈ ਜਾਵੇ, ਸਰਕਾਰ ਕੋਈ ਠੋਸ ਕਾਨੂੰਨ ਬਣਾਵੇ, ਇਹਨਾਂ ਲੋਕਾਂ ਨੂੰ ਕੋਈ ਠੋਸ ਸਜ਼ਾ ਦਿੱਤੀ ਜਾਵੇ। ਪਰ ਸਰਕਾਰ ਇੱਥੇ ਟਾਲ ਮਟੋਲ ਕਰ ਰਹੀ ਆ। ਕਿੰਨੀਆਂ ਕੈਬਨਿਟ ਮੀਟਿੰਗਾਂ ਹੋ ਚੁੱਕੀਆਂ, ਛੇ ਮਹੀਨੇ ਦਾ ਸਰਕਾਰ ਨੇ ਟਾਈਮ ਵੀ ਲੈ ਲਿਆ, ਪਰ ਇੱਥੇ ਕੋਈ ਵੀ ਸਰਕਾਰ ਨੇ ਕਾਨੂੰਨ ਨਹੀਂ ਬਣਾਇਆ। ਕਿ ਸਰਕਾਰ ਗੁਰੂ ਸਾਹਿਬ ਜੀ ਦੇ ਉੱਤੇ ਹੀ ਆਪਣੀਆਂ ਰੋਟੀਆਂ ਸੇਕਣੀਆਂ ਚਾਹੁੰਦੀਆਂ, ਵੋਟਾਂ ਲੈਣੇ ਚਾਹੁੰਦੀਆਂ, ਪਰ ਉਹ ਗੁਰੂ ਸਾਹਿਬ ਨੂੰ ਬੇਅਦਬੀਆਂ ਹੋਈਆਂ ਜੋ ਉਹ ਇਨਸਾਫ ਨਹੀਂ ਕਦੇ ਦਿਵਾਉਣਾ ਚਾਹੁੰਦੀ ਹੈ।